ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Doctor Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਆਪਾਂ ਗੱਲ ਕਰਨ ਲੱਗੇ ਹਾਂ, ਜਿਨ੍ਹਾਂ ਪੇਸ਼ੈਂਟਸ ਦੇ ਵਿੱਚ ਖੂਨ ਦੀ ਕਮੀ ਰਹਿ ਜਾਂਦੀ ਹੈ, ਉਹ ਆਪਣੀ ਖੂਨ ਦੀ ਕਮੀ ਨੂੰ ਕਿਵੇਂ ਵਧਾ ਸਕਦੇ ਆ। ਆਪਣੇ ਕੋਲ ਪੇਸ਼ੈਂਟ ਆਉਂਦੇ ਨੇ, ਉਹਨਾਂ ਦੇ ਵਿੱਚ ਖੂਨ ਦੀ ਕਮੀ ਰਹਿੰਦੀ ਹੈ ਔਰ ਉਹਨਾਂ ਨੂੰ ਹਮੇਸ਼ਾ ਸਰੀਰ ਥੱਕਿਆ ਥੱਕਿਆ ਲੱਗਦਾ, ਕਮਜ਼ੋਰ ਲੱਗਦਾ, ਟੁੱਟਿਆ ਟੁੱਟਿਆ ਲੱਗਦਾ, ਨੀਂਦ ਆਉਂਦੀ ਰਹਿੰਦੀ ਹੈ। ਤੁਸੀਂ ਦੇਖਿਆ ਹੋਣਾ ਉਹਨਾਂ ਦੀ ਜਿਹੜੀਆਂ ਆ ਅੱਖਾਂ ਨੇ, ਆ ਜਿਵੇਂ ਦੇਖੋ ਤੁਸੀਂ ਲਾਲ ਆਏ ਇਹ ਅੱਖਾਂ, ਇਹ ਵਾਲੀਆਂ ਉਹਨਾਂ ਦੀਆਂ ਚਿੱਟੇ ਰੰਗ ਦੀਆਂ ਹੋ ਜਾਂਦੀਆਂ ਨੇ। ਸੋ ਇਸ ਦਾ ਪਹਿਲੀ ਨਿਸ਼ਾਨੀ ਹੈ ਜਦੋਂ ਆਪਣੇ ਖੂਨ ਦੀ ਕਮੀ ਆ ਜਾਂਦੀ ਹੈ। ਸੋ ਇਸ ਕਰਕੇ ਅਗਰ ਤੁਹਾਡੇ ਵੀ ਖੂਨ ਦੀ ਕਮੀ ਹੈ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਭਾਈ ਭੈਣ ਦੇ ਵਿੱਚ ਖੂਨ ਦੀ ਕਮੀ ਹੈ, ਤਾਂ ਅੱਜ ਦੀ ਵੀਡੀਓ ਉਹਨਾਂ ਨੂੰ ਸਾਂਝੀ ਜ਼ਰੂਰ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀ ਵੀਡੀਓ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh Saran ਹੈ ਜੀ। ਪਿਛਲੇ ਅਸੀਂ ਗਿਆਰਾਂ ਸਾਲਾਂ ਤੋਂ ਮੈਂ ਔਰ ਮੇਰੀ ਧਰਮ ਪਤਨੀ ਡਾਕਟਰ ਵਿਭਾ ਸਰਾਂ ਦੋਨੇ ਜਣੇ ਰਲ ਕੇ ਅਸੀਂ ਬਹੁਤ ਮਿਹਨਤ ਨਾਲ ਰੋਜ਼ਾਨਾ ਅਸੀਂ ਇੱਥੇ ਪੇਸ਼ੈਂਟ ਦੇਖਦੇ ਹਾਂ। ਆਪਾਂ ਗੱਲ ਕਰਦੇ ਹਾਂ ਉਹ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਆਪਣੀ ਡਾਈਟ ਦੇ ਵਿੱਚ ਐਡ ਕਰ ਲੈਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਤੁਸੀਂ ਸਵੇਰੇ ਐਪਲ ਖਾਣਾ ਹੈ। ਐਪਲ ਦੇ ਵਿੱਚ ਕੀ ਹੁੰਦਾ, ਆਪਾਂ ਨੂੰ ਨਿਰਾ ਆਇਰਨ ਹੈ। ਹਾਂ, ਇੱਕ ਗੱਲ ਹੋਰ, ਆਇਰਨ ਦੇ ਨਾਲ ਨਾਲ ਆਪਾਂ ਨੂੰ ਵਿਟਾਮਿਨ ਸੀ ਵੀ ਬਹੁਤ ਜ਼ਰੂਰੀ ਹੈ। ਵਿਟਾਮਿਨ ਸੀ ਕਿੱਥੋਂ ਮਿਲੇਗਾ? ਸਿਟਰਸ ਫਰੂਟਸ ਤੋਂ। ਸਿਟਰਸ ਫਰੂਟਸ ਕਿਹੜੇ ਹੋ ਗਏ? ਜਿਵੇਂ ਹੋ ਗਿਆ ਨਿੰਬੂ। ਨਿੰਬੂ ਤਾਂ ਬਾਰਾਂ ਮਹੀਨੇ ਤੀਹ ਦਿਨ ਚੱਲਦਾ ਹੈ, ਸੋ ਤੁਸੀਂ ਨਿੰਬੂ ਤਾਂ ਹਮੇਸ਼ਾ ਵਰਤਣਾ ਹੀ ਵਰਤਣਾ ਹੈ। ਔਰ ਨਾਲ ਦੀ ਨਾਲ ਜਦੋਂ ਸੀਜ਼ਨ ਆਏਗਾ, ਜਿਵੇਂ ਸਰਦੀਆਂ ਦੇ ਵਿੱਚ ਸੰਤਰਾ ਕਿੰਨੂ ਦਾ ਸੀਜ਼ਨ ਹੁੰਦਾ, ਉਦੋਂ ਤੁਸੀਂ ਔਰੇਂਜ ਦਾ ਜ਼ਰੂਰ ਵਰਤੋਂ ਕਰਨੀ ਹੈ। ਔਰੇਂਜ ਜ਼ਰੂਰ ਖਾਣਾ ਹੈ ਰੈਦਰ ਦੈਨ ਜੂਸ ਨਾਲੋਂ। ਜੂਸ ਕਈ ਵਾਰੀ ਕੀ ਹੁੰਦਾ, ਉਹਨੇ ਤੱਤ ਨਹੀਂ ਰਹਿੰਦੇ ਜਦੋਂ ਆਪਾਂ ਉਸ ਨੂੰ ਬਿਲਕੁਲ ਪ੍ਰੈਸ ਕਰ ਦਿੰਦੇ ਹਾਂ। ਸੋ ਤੁਸੀਂ ਅਗਰ ਕਿਤੇ ਸੰਤਰਾ ਖਾਓਗੇ, ਉਸ ਦਾ ਜ਼ਿਆਦਾ ਤੁਹਾਨੂੰ ਫਾਇਦਾ ਹੋਏਗਾ। ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਐਪਲ ਦੱਸਿਆ, ਦੂਸਰੇ ਨੰਬਰ ਤੇ ਤੁਹਾਨੂੰ ਆਪਾਂ ਦੱਸਣ ਲੱਗੇ ਹਾਂ ਅਨਾਰ ਦੇ ਵਿੱਚ ਵੀ ਬਹੁਤ ਆਇਰਨ ਪਾਇਆ ਜਾਂਦਾ ਹੈ। ਸੋ ਤੁਸੀਂ ਇਸ ਦੇ ਵਿੱਚ ਐਡ ਕੀ ਕਰ ਸਕਦੇ ਹੋ? ਤੁਸੀਂ ਅਨਾਰ ਜਦੋਂ ਵੀ ਖਾਣਾ, ਉਸ ਦੇ ਉੱਪਰ ਨਿੰਬੂ ਛਿੜਕ ਲੈਣਾ। ਉਸ ਨਾਲ ਕੀ ਹੋਏਗਾ? ਤੁਹਾਡਾ ਵਿਟਾਮਿਨ ਸੀ ਵੀ ਪੂਰਾ ਹੋ ਜਾਏਗਾ। ਇਕੱਲਾ ਆਇਰਨ ਹੀ ਨਹੀਂ ਆਪਾਂ ਲੈਣਾ, ਆਇਰਨ ਦੇ ਨਾਲ ਨਾਲ ਵਿਟਾਮਿਨ ਸੀ ਵੀ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਵਿਟਾਮਿਨ ਸੀ ਐਬਜ਼ੌਰਪਸ਼ਨ ਦਾ ਕੰਮ ਕਰਦਾ ਹੈ। ਸੋ ਇਸ ਕਰਕੇ ਆਪਾਂ ਨੂੰ ਐਬਜ਼ੌਰਬ ਕਰਨੀਆਂ ਚੀਜ਼ਾਂ ਬਹੁਤ ਜ਼ਰੂਰੀ ਨੇ ਜਿਹੜੀਆਂ ਆਪਣੀ ਡਾਈਜੈਸ਼ਨ ਦੇ ਵਿੱਚ ਹੈਲਪ ਕਰਨਗੀਆਂ। ਤੁਸੀਂ ਇਕੱਲਾ ਐਪਲ ਔਰ ਅਨਾਰ ਲਈ ਚੱਲੋਗੇ, ਇਸ ਨਾਲ ਐਚ ਬੀ ਇੰਨਾ ਜ਼ਿਆਦਾ ਨਹੀਂ ਬਣੇਗਾ। ਆਪਾਂ ਨੂੰ ਨਾਲ ਦੀ ਨਾਲ ਵਿਟਾਮਿਨ ਸੀ ਦਾ ਵੀ ਧਿਆਨ ਰੱਖਣਾ ਪੈਣਾ। ਸੋ ਦੂਜੇ ਨੰਬਰ ਤੇ ਅਨਾਰ ਹੋ ਗਿਆ। ਤੀਸਰੇ ਨੰਬਰ ਤੇ ਤੁਸੀਂ ਰੋਜ਼ਾਨਾ ਚੁਕੰਦਰ।
ਚੁਕੰਦਰ ਖਾਣੀ ਬੜੀ ਔਖੀ ਹੈ, ਥੋੜ੍ਹੀ ਹਾਰਡ ਹੁੰਦੀ ਹੈ, ਪਰ ਤੁਸੀਂ ਚੱਬ ਕੇ ਜ਼ਰੂਰ ਖਾਣੀ ਹੈ। ਇਸ ਨੂੰ ਤੁਸੀਂ ਸਲਾਦ ਦੁਪਹਿਰੇ ਔਰ ਰਾਤ ਨੂੰ ਜਿਹੜਾ ਸਲਾਦ ਖਾਣਾ ਹੈ ਉਸ ਦੇ ਵਿੱਚ ਤੁਸੀਂ ਚੁਕੰਦਰ ਨੂੰ ਐਡ ਕਰ ਲੈਣਾ ਹੈ। ਚੁਕੰਦਰ ਖਾਣ ਦੇ ਬੜੇ ਫਾਇਦੇ ਨੇ, ਇਸ ਦੇ ਵਿੱਚ ਵੀ ਤੁਹਾਡਾ ਜਿਹੜਾ ਆਇਰਨ ਹੈ ਉਹ ਵਧਣਾ ਸ਼ੁਰੂ ਹੋ ਜਾਏਗਾ ਔਰ ਜਿਹੜਾ ਤੁਸੀਂ ਚੁਕੰਦਰ ਖਾਓਗੇ ਉਸ ਦੇ ਉੱਪਰ ਵੀ ਤੁਸੀਂ ਨਿੰਬੂ ਨਿਚੋੜਨਾ ਹੀ ਨਿਚੋੜਨਾ ਹੈ। ਇਸ ਨਾਲ ਕੀ ਹੈ, ਜਿਹੜਾ ਤੁਹਾਡਾ ਐਚ ਬੀ ਲੈਵਲ ਹੈ, ਹੀਮੋਗਲੋਬਿਨ ਲੈਵਲ ਹੈ, ਉਹ ਵਧਣਾ ਸ਼ੁਰੂ ਹੋ ਜਾਏਗਾ। ਇਹ ਹੋ ਗਈ ਤੁਹਾਡੀ ਤੀਸਰੀ ਚੀਜ਼। ਜਿਹੜੀ ਚੌਥੀ ਚੀਜ਼ ਹੈ ਉਹ ਤੁਸੀਂ ਹੁਣ ਸਰਦੀਆਂ ਆ ਜਾਣੀਆਂ ਨੇ, ਗਾਜਰਾਂ ਦਾ ਸੀਜ਼ਨ ਸ਼ੁਰੂ ਹੋ ਜਾਣਾ, ਤੁਸੀਂ ਗਾਜਰਾਂ ਦਾ ਜੂਸ ਜਾਂ ਗਾਜਰ ਤੁਸੀਂ ਸਲਾਦ ਦੇ ਤੌਰ ਤੇ ਜਾਂ ਸਾਬਤੀ ਗਾਜਰ ਵੀ ਖਾ ਸਕਦੇ ਹੋ। ਜਦੋਂ ਤੁਸੀਂ ਗਾਜਰ ਖਾਓ ਇਸ ਦੇ ਉੱਪਰ ਵੀ ਤੁਸੀਂ ਕੋਸ਼ਿਸ਼ ਕਰੋ ਵੀ ਨਿੰਬੂ ਨੂੰ ਨਿਚੋੜ ਲਓ, ਕਿਉਂਕਿ ਵਿਟਾਮਿਨ ਸੀ ਬਹੁਤ ਜ਼ਰੂਰੀ ਹੈ, ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ। ਸੋ ਚੌਥੇ ਨੰਬਰ ਤੇ ਤੁਹਾਡੀ ਗਾਜਰ ਹੋਗੀ। ਅਗਰ ਤੁਸੀਂ ਇਹ ਚਾਰ ਚੀਜ਼ਾਂ ਰੋਜ਼ਾਨਾ ਆਪਣੀ ਜ਼ਿੰਦਗੀ ਦੇ ਵਿੱਚ ਖਾਣੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਖੂਨ ਦੀ ਕਮੀ ਨੂੰ ਦੂਰ ਕਰ ਸਕਦੇ ਹੋ। ਇਸ ਦੇ ਨਾਲ ਨਾਲ ਆਪਾਂ ਤੁਹਾਨੂੰ ਇੱਕ ਹੋਰ ਗੱਲ ਦੱਸਣ ਲੱਗੇ ਹਾਂ, ਤੁਸੀਂ ਦਿਨ ਦੇ ਵਿੱਚ ਰੋਜ਼ਾਨਾ ਦਸ ਤੋਂ ਬਾਰਾਂ ਗਲਾਸ ਪਾਣੀ ਜ਼ਰੂਰ ਪੀਓ ਤਾਂ ਕਿ ਤੁਸੀਂ ਜਿਹੜਾ ਡੀਹਾਈਡਰੇਸ਼ਨ ਤੋਂ ਬਚ ਸਕੋ। ਸੋ ਪਾਣੀ ਦੀ ਮਾਤਰਾ ਪੂਰੀ ਲਓ ਔਰ ਨਾਲ ਦੀ ਨਾਲ ਰਾਤ ਨੂੰ ਸੌਣ ਵੇਲੇ ਤੁਸੀਂ ਇੱਕ ਗਲਾਸ ਦੁੱਧ ਜ਼ਰੂਰ ਪੀਣਾ ਹੈ, ਕਿਉਂਕਿ ਆਪਾਂ ਨੂੰ ਐਚ ਬੀ ਦੇ ਨਾਲ ਨਾਲ ਵਿਟਾਮਿਨ ਸੀ ਦੇ ਨਾਲ ਨਾਲ ਆਪਾਂ ਨੂੰ ਵਿਟਾਮਿਨ ਡੀ ਔਰ ਕੈਲਸ਼ੀਅਮ ਵੀ ਬਹੁਤ ਜ਼ਰੂਰੀ ਹੈ। ਸੋ ਉਹ ਕਿੱਥੋਂ ਪੂਰਾ ਕਰਨਾ ਆਪਾਂ? ਦੁੱਧ ਔਰ ਦਹੀਂ ਤੋਂ। ਸੋ ਇਹ ਚੀਜ਼ਾਂ ਅਗਰ ਤੁਸੀਂ ਆਪਣੀ ਜ਼ਿੰਦਗੀ 'ਚ ਐਡ ਕਰ ਦੋਗੇ ਤੁਹਾਨੂੰ ਕਿਤੇ ਵੀ ਤੁਹਾਡੇ ਵਿੱਚ ਖੂਨ ਦੀ ਕਮੀ ਨਹੀਂ ਆਏਗੀ। ਸੋ ਅਗਰ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ, ਆਪਣੇ ਭੈਣ ਭਾਈਆਂ ਨਾਲ ਸ਼ੇਅਰ ਜ਼ਰੂਰ ਕਰਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਗੇ ਚੱਲਦੇ ਇੱਕ ਨਵੇਂ ਟੌਪਿਕ ਨਾਲ, ਟਿਲ then ਤੁਸੀਂ ਸਾਰੇ ਜਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।